ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅਸੀਂ ਚੱਲੇ ਆ ਘੁੰਮਣ।
ਬਰੇਟਾ ਜਾਖਲ ਦੋਦੜਾ ਭਾਗੜਾ ਪੱਛੋ।
ਗੱਗੀ ਨੇ ਲੈ ਲਈ ਇੱਥੇ ਆ ਕੀ ਰੈਡੀ।
ਮੇਲੇ ਵਾਲੇ, ਮੇਲੇ ਵਾਲੇ। ਆ ਬੀਬਾ ਅੱਗੇ ਹੋ ਮਾੜਾ ਜਿਹਾ ਅੱਗੇ।
ਓਏ, ਉਹ ਰੋਕ ਲੂਗਾ, ਐ ਨਾ ਕਹਿ, ਰੌਲਾ ਨਾ ਪਾ।
ਹਾਂ।
ਰੋਕ ਕੇ ਤਾਰ ਦੂਗਾ ਉਹ।
ਇਹ ਜਵਾਕ ਦੀ ਉਂਗਲ ਫੜ ਬੀਬਾ। ਆ ਜਵਾਕ ਥੱਲੇ ਡਿੱਗੂ।
ਜਵਾ ਇਹਨੇ ਉਹ ਕਰ ਲਈ, ਗੱਡੀ ਲੈ ਲਈ ਆ। ਗੱਗੀ ਨੇ ਇੱਥੇ ਆ ਕੇ ਗੱਡੀ ਪਾ ਲਈ ਆ।
ਆ ਵੀ ਆ ਪੈਸੇ ਖੁੱਲੇ ਦੋ ਸਾਰੇ ਪੈਸੇ।
ਅਸੀਂ ਤਾਂ ਫ੍ਰੀ ਚ ਜਾਵਾਂਗੇ, ਐਡ ਕਰਦਾ ਇਹਦਾ ਵੀ।
ਟਿਕਟ ਲੈ ਲਓ ਆਪੋ ਆਪਣੀ। blasterjodi ਨੂੰ ਫ੍ਰੀ ਹੈ ਜੀ, ਤੁਸੀਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ ਜੀ ਆਪਾਂ।
ਚੰਗਾ, thank you.
ਓਏ, ਉਹਦੇ ਮੰਦਰ ਤੋਂ ਆਪਣੀ ਉਹ ਸਾਹਮਣੇ ਨਾਲ।
ਸੋ ਆਪਾਂ ਚੱਲੇ ਆ ਘੁੰਮਣ। ਹੈਗੀ ਇੱਕ ਲੋਕੇਸ਼ਨ, ਲੋਕੇਸ਼ਨ ਦਾ ਨੇਮ ਨਹੀਂ ਪਤਾ ਸਾਨੂੰ। ਉਹ ਸੀ ਉੱਤੇ
ਹਾਂ,
ਪਹਾੜਾਂ ਪਰ ਘੈਂਟ ਵਾਲੇ ਸਿਰਾ ਦਿਖਾਉਂਦੇ ਆ ਤੁਹਾਨੂੰ ਵੀ।
ਮੈਨੂੰ ਬਹੁਤ ਖੁਸ਼ੀ ਆ ਆਪਾਂ ਉਰੇ ਆਪਣੀ ਗੱਡੀ ਪਾ ਲਈ ਆ।
ਬਣੇ ਰਹੋ ਅੱਗੇ ਅੱਗੇ ਆ ਸਤਾਰੇ ਤੇ ਲਾ ਦੇ ਮੈਂ।
ਤੁਸੀਂ ਵੱਧ ਤੋਂ ਵੱਧ ਸਵਾਰੀਆਂ ਦਿਆ ਕਰੋ ਸਾਨੂੰ,
ਹਾਂ ਹਾਂ, ਹੋਰ
ਵੱਧ ਤੋਂ ਵੱਧ ਸਵਾਰੀਆਂ ਦਿਓ ਸਾਨੂੰ।
ਹੋਰ ਕੁਝ ਕਹਿਣਾ?
ਓਕੇ, ਤੁਹਾਡੇ ਲਈ ਫ੍ਰੀ ਆ, ਤੁਸੀਂ ਜਦੋਂ ਮਰਜ਼ੀ ਆਓ, ਖਾਓ
ਲੋਕ ਵੀ
ਇਹ ਲੋਕਵੀਰ ਚੱਠਾ ਜੀ ਹੋ ਗਏ ਇੱਥੇ ਆ ਕੇ ਫਿੱਟ ਫਿੱਟ, ਬਹੁਤ ਖੁਸ਼ੀ ਹੋ ਰਹੀ ਆ।
ਪੀਓ।
ਤੇ ਕਹਿ ਰਹੇ ਮੈਂ ਘਰੇ ਜਾ ਕੇ ਆਪਣੀ ਵਾਈਫ ਨੂੰ ਵੀ ਕਹਿਣਾ।
ਇਹ ਬੱਚਾ ਆਪਣਾ, ਇਹ ਨਵਾਂ ਬੱਚਾ ਰੱਖਿਆ ਆਪਾਂ, ਇਹ ਗੱਡੀ ਦਾ ਧਿਆਨ ਰੱਖਦਾ ਸਾਰਾ ਇਹ।
ਹੱਥ ਪਾ ਲਾ, ਉਹ ਉੱਤੇ ਮਾਰੀ ਉਹਦੇ ਆਲਤੀ ਲੋਕੇਸ਼ਨ ਭੇਜੀ ਮੈਨੂੰ।
ਜਿਹਨੇ ਜਿੰਮ ਲਾਣਾ ਉਹ ਜਿੰਮ ਲਾ ਸਕਦੇ ਇੱਥੇ ਆ ਕੇ। ਇਹ ਮੁੱਛਲ ਨੂੰ ਦੇਖ,
ਭਾਈ ਉਹ ਤੇਰੀ
ਇਹ ਲੋਕਵੀਰ ਚੱਠਾ ਅੰਕਲ ਜੀ, ਉਹ ਨਵੀਂ ਵੀਰਾ,
ਓਏ ਐਕਸ਼ਨ ਕਰਕੇ ਦਿਖਾਉਣਾ।
ਤੇ ਇਹਨੂੰ ਜਾਣਦੇ ਹੋਣੇ ਤੁਸੀਂ।
ਬੱਚੀ ਹੱਥ ਪਾਲਾ ਪੁੱਤ, ਡਿੱਗਣਾ ਨਹੀਂ।
ਆਹ
ਕਿੱਥੇ ਵਜਾਂਗੇ
ਲੋ ਜੀ, ਆਪਾਂ ਆ ਗਿਆ ਬੁੱਧ ਟੈਂਪਲ
ਦੇਖੀ, ਪਾਣੀ ਦੇਖੀ, ਪਾਣੀ ਹੈ।
ਘੁੰਮਣ ਵਾਸਤੇ। ਐ ਲੱਗ ਰਿਹਾ ਜਿਵੇਂ ਘਾਹ ਹੋਵੇ, ਦਲ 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 ਦਲ।
ਹਾਂ
ਇਹ ਚ ਕਮਲ ਦੇ ਫੁੱਲ ਹੋਣਗੇ। ਹਾਂ, ਹੋਣਗੇ ਇੱਥੇ। ਇਹ ਜਾ ਰਹੇ ਆ। ਸੋ ਅੱਜ ਇੰਨੇ ਟਾਈਮ ਦੇ ਆਏ ਹੋਏ ਆ ਅਸੀਂ, ਡੇਢ ਮਹੀਨਾ ਹੋਣ ਵਾਲਾ ਗਾ, ਬਟ ਅਸੀਂ ਰੂਮ ਤੋਂ ਬਾਹਰ ਅੱਜ ਨਿਕਲੇ ਆ। ਸੋ ਅੱਜ ਹੀ ਮੈਂ ਸੋਚਿਆ ਕਿ ਵਲੌਗ ਬਣਾ ਲਈਏ ਆਪਾਂ, ਕਿਉਂਕਿ ਯਾਰ ਤਾਂ ਇਕੱਲੇ ਹੀ ਆ ਬਣਾਉਣ ਵਾਲੇ ਵਲੌਗ, ਸਾਥ ਤਾਂ ਕਿਸੇ ਨੇ ਦੇਣਾ ਨਹੀਂ ਸਾਡਾ। ਕੋਈ ਗੱਲ ਨਹੀਂ, ਜੋ ਭਗਵਾਨ ਕੀ ਇੱਛਾ। यार पर अंग्रेज भी बहुत है। ये रे अपने में कह देगा ना कि प्रॉपर वे में आओ मंदिर में या गुरुद्वारे में, लेकिन यहाँ का आ गया कैमरा ਬੰਦ ਪਿਆ ਸੀ ਮੇਰੇ ਇੰਨੇ ਟਾਈਮ ਦਾ ਯਾਰ, ਬਣੀ ਹੈ ਕਿ ਨਹੀਂ ਬਣੀ? ਬਟ ਅਸੀਂ ਆ ਚੁੱਕੇ ਹਾਂ ਗਲਤ ਲੋਕੇਸ਼ਨ ਤੇ, ਅਸੀਂ ਜਾਣਾ ਸੀ ਕਿਤੇ ਹੋਰ ਤੇ ਸਾਨੂੰ ਲੋਕੇਸ਼ਨ ਦਾ ਨਾਮ ਨਹੀਂ ਪਤਾ ਸੀ।
ਪਰ ਕੋਈ ਨਹੀਂ, ਹੁਣ ਇੱਥੇ ਆ ਕੇ ਦੁਬਾਰਾ ਉਹ ਲੋਕੇਸ਼ਨ ਤੇ ਜਾਵਾਂਗੇ ਜਿੱਥੇ ਅਸੀਂ ਜਾਣਾ ਸੀਗਾ। ਉਧਰੋਂ ਬੀਚ ਦਿਖਦੀ ਸੀ, ਬਹੁਤ ਘੈਂਟ ਵਿਊ ਸੀਗਾ, ਬਟ ਇਧਰੋਂ ਨਹੀਂ ਦਿਖ ਰਿਹਾ। ਉਧਰੋਂ ਸਿਰਫ ਘਾਹ ਦਿਖ ਰਿਹਾ ਨੇੜੇ ਤੇੜੇ, ਹੋਰ ਕੁਝ ਵੀ ਨਹੀਂ ਦਿਖਦਾ ਤੇ ਅੰਗਰੇਜ਼ ਦਿਖਦੇ ਆ। ਕੋਈ ਨਹੀਂ, ਅੱਜ ਇੱਥੇ ਸਹੀ, ਕਿਉਂਕਿ ਜ਼ਿਆਦਾ ਘੁੰਮ ਨਹੀਂ ਸਕਦੇ ਯਾਰ, ਸੋਣਾ ਵੀ ਹੁੰਦਾ ਰਾਤੀ, ਕੰਮ ਕੁੰਮ ਤੇ ਵੀ ਜਾਣਾ ਹੁੰਦਾ, ਇਸ ਲਈ। ਸੋ ਗਾਇਸ, ਜੇ ਅਸੀਂ ਗਏ ਘੁੰਮਣ ਤਾਂ ਤੁਹਾਨੂੰ ਵੀ ਜ਼ਰੂਰ ਲੈ ਕੇ ਜਾਵਾਂਗੇ, ਦਿਖਾਵਾਂਗੇ ਜ਼ਰੂਰ।
ਇਹ ਕਰਨੇ ਹੁੰਦੇ ਇਹਦੇ ਚ।
ਇਹ ਪਤਾ ਨਹੀਂ ਕੀ ਕਰ ਰਿਹਾ, ਜੇ ਕਿਸੇ ਨੂੰ ਪਤਾ ਤਾਂ ਦੱਸਿਓ ਮੈਨੂੰ ਵੀ। ਇਹ ਗੇਮ ਆ ਕਿ ਕੀ ਆ? ਖੜੇ ਹੁੰਦੇ ਇਹ ਚ ਸਿੱਕੇ? ਹਾਂ, ਸਿੱਕੇ ਖੜੇ ਕਰਨੇ ਹੁੰਦੇ।
ਖੜੇ ਕਰੇ ਪਏ ਆ। ਦੇਖਾ ਕਰਕੇ
ਕਰੀ ਤੂੰ ਅੱਗੇ।
ਵੀਡੀਓ ਬਣਾਈ ਮੇਰੀ ਕੱਟ ਕੇ ਥੱਲੇ।
ਇਹ ਕਹਿ ਰਿਹਾ ਕੱਟ ਕੇ ਵਲੌਗ ਮੇਰੀ ਵੀਡੀਓ ਬਣਾਓ। ਖੜ ਜਾ, ਹਜੇ ਬਣਾਈ ਨਹੀਂ ਹੈਗੀ ਮੈਂ। ਲੋ ਵੀ, ਗੱਗੀ ਨੇ ਸਿੱਕਾ ਕਰਤਾ ਸਿੱਧਾ।
ਸਿੱਕੇ ਵਾਲੀ ਵੀਡੀਓ ਬਣਾ ਲਈ ਸੀ।
ਹਾਂ, ਬਣਾਤੀ ਸੀ, ਤੇਰੀ ਵੀਡੀਓ ਬਣਾਤੀ ਸੀ, ਦੇਣੀ ਵੀ ਨਹੀਂ ਹੈਗੀ ਮੈਂ, ਪੈਸੇ ਵੱਧ ਲੱਗਣਗੇ। ਹਾਂ, ਜੇ ਮੈਨੂੰ ਕੈਮਰਾਮੈਨ ਬਣਾਇਆ, ਇੱਕ ਵਾਰੀ ਲੱਗ ਗਿਆ, ਹੋਰ ਕੀ ਵਾਰੀ ਵਾਰੀ ਹੋਊ ਹੁਣ।
ਡਿੱਗ ਗਿਆ ਸੀਗਾ ਇਹਦੇ ਵਿੱਚ।
ਦੇਖਿਆ, ਆਹ ਦੇਖ ਕਿੰਨੇ ਕਿਵੇਂ ਦੇ ਉਵੇਂ ਦੇ ਉਵੇਂ ਪਏ ਨੇ ਹਨਾ, ਜਿਹੜੇ ਖੜੇ ਹੋਏ ਨੇ। ਕੋਈ ਗੇਮ ਆ ਇਹਨਾਂ ਨਾ, ਇਹ ਮੰਨਤ ਮੰਨਤ ਆ ਕੋਈ ਹਨਾ,
ਆਪਾਂ ਨੂੰ ਪਤਾ ਨਹੀਂ ਨਾ।
ਮੰਗਦੇ ਹੁੰਦੇ ਜਿਵੇਂ। ਇਹ ਵਿਊ ਆ ਇਧਰੋਂ ਦੇਖ ਸਕਦੇ ਹੋ ਤੁਸੀਂ। ਵੈਸੇ ਹੈ ਤਾਂ ਵਧੀਆ। ਇਹ ਉੱਥੇ ਆ ਬੀਚ, ਅਸੀਂ ਉੱਥੇ ਜਾਣਾ ਸੀ ਉਧਰ ਵਾਲੀ ਬਿਲਡਿੰਗ ਤੇ, but it's okay, next time. So ਅਸੀਂ ਨਿਰਾਸ਼ ਹੋ ਕੇ ਆ ਗਏ ਉੱਥੋਂ, ਕਿਉਂਕਿ ਅਸੀਂ ਜਿਹੜੀ ਲੋਕੇਸ਼ਨ ਤੇ ਜਾਣਾ ਸੀ ਉਹ ਹੈ ਹੀ ਨਹੀਂ। ਹੁਣ ਦੇਖਦੇ ਅੱਗੇ ਕਿ ਕਿੱਧਰ ਜਾਣਾ। ਇਹੀ ਆ ਕਿ ਬਈ ਇੰਡੀਆ ਦਾ ਆਪਾਂ ਨੂੰ ਪਤਾ ਹੁੰਦਾ, ਬਟ ਇੱਧਰ ਦਾ ਆਪਾਂ ਨੂੰ ਕੁਝ ਨਹੀਂ ਪਤਾ, ਨਾ ਅਸੀਂ ਕਿਸੇ ਤੋਂ ਪੁੱਛ ਸਕਦੇ। ਸ਼ੇਰ ਆ ਸੀ। ਲੈ, ਕਿੱਥੇ ਆ ਗਏ? ਇਹ ਨਿਰਾਸ਼ਾ ਪੂਰਵਕ ਜਾਂਦੇ ਹੋਏ ਬੰਦੇ। ਬਾਈ ਮੇਰੇ ਕੰਨੀ ਇਸ਼ਾਰਾ ਕਰ ਰਿਹਾ ਬਾਰੀ ਬਾਰੀ, ਕਿਉਂਕਿ ਅੱਜ ਮੈਂ ਲਿਪਸਟਿਕ ਲਾ ਕੇ ਆਈ ਹਾਂ। ਏਦਾਂ ਅੱਜ ਮੈਨੂੰ ਚਿੜਾ ਰਿਹਾ ਕਿ ਅੱਜ ਤੂੰ ਕਿਵੇਂ ਤਿਆਰ ਤਿਉਰ ਹੋ ਕੇ ਆ ਗਈ, ਕਿਉਂਕਿ ਮੈਂ ਲਾਉਂਦੀ ਨਹੀਂ ਹੁੰਦੀ ਨਾ, ਇਸ ਕਰਕੇ। ਸਾਰੇ ਅੱਗੇ ਅੱਗੇ ਚੱਲ ਰਿਹਾ ਇਕੱਲੇ, ਮੇਰੇ ਤੋਂ ਇੰਨੇ ਅੱਗੇ ਆਏ, ਮੈਨੂੰ ਛੱਡਤਾ ਇਹਨਾਂ ਨੇ ਇਕੱਲੀ ਨੂੰ। ਤੇਰਾ ਮੂੰਹ ਲੱਗਿਆ ਹੋਊਗਾ ਉੱਥੇ ਬਿੰਗੇ ਜੇ। ਸੱਚੀ ਯਾਰ, ਬਹੁਤ ਇਕੱਲੀ ਹੋ ਗਈ ਮੈਂ ਇੱਥੇ ਆ ਕੇ। ਇਹ ਤਾਂ ਵਧੀਆ ਤਾਂ ਆਪਦੇ ਇੰਡੀਆ ਹੋਵੇ ਬੰਦਾ।
ਘੱਟੋ ਘੱਟ ਯਾਰ ਦੋਸਤ, ਆਸ ਪੜੋਸ, ਆਂਢੀ ਗਵਾਂਢੀ ਹੁੰਦੇ ਆ ਜਿਹੜੇ, ਸਾਥ ਤਾਂ ਹੁੰਦਾ ਗਾ। ਇੱਥੇ ਕਿਸੇ ਦਾ ਕੋਈ ਸਾਥ ਨਹੀਂ ਯਾਰ, ਬਾਹਰ ਆ ਕੇ ਇੰਨਾ ਹੀ ਦਾ ਹੀ ਸਹਾਰਾ ਮੈਨੂੰ ਤਾਂ। ਕੋਈ ਨਾ ਸੱਜਣਾ ਇਕੱਲੇ ਸਹੀ। ਇਹ ਵੀ ਇੰਨੇ ਅੱਗੇ ਪਿੱਛੇ ਮੁੜ ਕੇ ਦੇਖਣਾ ਵੀ ਨਹੀਂ ਬਈ ਕਿੱਥੇ ਆ, ਨਾਲ ਹੈਗੀ ਆ ਕਿ ਨਹੀਂ ਹੈਗੀ ਆ।
ਟਾਇਰ ਦੇਖੀ ਹਵਾ।
ਮੈਂ ਦੇਖਦੀ ਹੈਗੀ ਆ।
ਪਾਣੀ ਜਲਦੀ
ਉਹਨਾਂ ਦੀ ਹਾਏ ਲੱਗੀ ਆ, ਦੇਖਣ ਨੂੰ ਫਿਰਦੇ ਆ ਮੈਨੂੰ ਇਹ। ਇਹ ਆੜੀ ਸਾਡਾ ਸਾਨੂੰ ਛੱਡ ਗਿਆ।
ਆ ਜਾ ਬੰਨੇ।
ਆ ਜਾ, ਕਿੱਧਰ ਆਣਾ?
ਇੱਧਰ ਨੂੰ ਉੱਤੋਂ ਦੀ ਚੱਲ।
ਤੂੰ ਕਿੱਧਰ ਹੋ ਗਿਆ?
ਇੱਥੋਂ ਦੀ।
ਆ ਫੋਨ ਫੜ ਤੂੰ।
ਚੜਿਆ।
ਇਹ ਦੇਖ ਲਓ ਇਹਨਾਂ ਨੂੰ। ਓਏ ਬੀਤ, ਇੱਥੇ ਵੀਡੀਓ ਬਹੁਤ ਸੋਹਣੀ ਬਣਦੀ ਆ, ਤੇਰੀ ਬਣਾਵਾਂ। ਹੁਣ ਪਹੁੰਚੇ ਅਸੀਂ ਆਪਦੀ ਲੋਕੇਸ਼ਨ ਤੇ। ਕਿੰਨੀ ਉਚਾਈ ਆ, ਜਿਵੇਂ ਹੇਮਕੁੰਟ ਦੀ ਚੜ੍ਹਾਈ ਹੁੰਦੀ ਹੈ ਨਾ, ਹੇਮਕੁੰਟ ਸਾਹਿਬ ਦੀ ਚੜ੍ਹਾਈ। ਸੌਰੀ ਜੇ ਮੇਰੇ ਤੋਂ ਕੁਝ ਗਲਤ ਵਲਤ ਬੋਲਿਆ ਜਾਵੇ, ਕਿਉਂਕਿ ਮੈਨੂੰ ਇੰਨਾ ਨਹੀਂ ਪਤਾ, ਇਸ ਲਈ ਸਾਹ ਚੜ ਗਿਆ ਹੁਣ ਸਾਨੂੰ ਤੇ। ਬਟ ਅਸੀਂ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ ਅਸੀਂ ਆਉਣਾ ਸੀਗਾ। ਸੋ ਆ ਦੇਖੋ ਗਾਇਸ, ਇਹ ਆ ਸਾਡੀ ਹੁਣ ਲੋਕੇਸ਼ਨ। ਆਹ ਲੋਕੇਸ਼ਨ ਤੇ ਆਉਣਾ ਸੀ ਅਸੀਂ। ਇੱਥੇ ਤਾਰ ਲੱਗੇ ਹੋਏ ਤਾਂ ਕਿ ਕੋਈ ਡਿੱਗ ਡੁੱਗ ਨਾ ਜਾਵੇ। ਉਹ ਆ ਬੀਚ। ਸੋ ਇਧਰੋਂ ਦੇਖੋ ਵਿਊ ਤੁਸੀਂ, ਅੱਖਾਂ ਨਹੀਂ ਖੁੱਲ ਰਿਹਾ ਧੁੱਪ ਕਰਕੇ। ਇੱਧਰ ਆ, ਇਹ ਜਿਹੜੀ ਕਾਲੀ ਜਿਹੀ ਬਿਲਡਿੰਗ ਹੈ ਨਾ, ਇਹ ਸੀਗੀ, ਮਤਲਬ ਕਿ ਇਹਦੀ ਪਛਾਣ ਸੀਗੀ ਮੈਨੂੰ ਪਹਿਲਾਂ ਤੋਂ।
ਤੁਮ ਜਾਣੇ ਆ। ਹਾਂ ਓਏ ਮੰਨੇ ਦੇਖ, ਜਲਦੀ ਜਲਦੀ ਜਲਦੀ।
ਕੋਈ ਦੇਖਦੇ ਆ, ਮੈਨੂੰ ਵੀ ਦੇਖਣ ਲੱਗੀ।
ਛੱਡੀ ਨਾ, ਛੱਡੀ ਨਾ।
ਆਪਾਂ ਖਾਧੀ ਆ ਆਈਸਕ੍ਰੀਮ, ਹੁਣ ਖਾ ਰਹੇ ਸੀ ਆਈਸਕ੍ਰੀਮ।
ਆਰੇ ਮਰ ਗਏ।
ਮੁਰਗੇ ਬੋਲੀ ਜਾਂਦੇ ਇੱਥੇ, ਮੁਰਗਾ।
ਓਏ ਇਹ ਇਹਨਾਂ ਦੇ ਹੋਣੇ ਦੇਵਤੇ।
ਵਧੀਆ।
ਕੀ ਫੇਰ ਕੀ ਹੋਇਆ, 20 ਰੁਪਏ ਚ ਦੇਖ, ਨਾਲੇ ਤਾਂ ਚੀਜ਼ ਵਧੀਆ ਮਿਲਦੀ। ਕਦੇ ਮੇਰੀ ਮੰਨੀ ਨਹੀਂ ਜ਼ਿੰਦਗੀ 'ਚ। ਕਾਲਾ ਕਾਲਾ।
ਅੱਜ ਵੀ ਤੇ ਜੇ ਤੇਰੇ ਵਾਸਤੇ ਪੈਸੇ ਉਡਾਉਂਦੀ ਨਾ ਤਾਂ ਤੈਨੂੰ ਮੈਂ ਵਧੀਆ ਲੱਗਣੀ ਸੀ।
ਮੈਂ ਗੱਲ ਮੈਂ ਪੈਸੇ ਉਡਾਉਣ ਦੀ ਨਹੀਂ ਕਹਿ ਰਿਹਾ।
ਇਹ ਗੱਲ ਰਿਐਲਿਟੀ ਆ। ਤੈਨੂੰ ਮੈਂ ਹਰ ਥਾਂ ਤੇ ਤੇਰੇ ਪੈਸੇ ਬਚਾਉਂਦੀ ਨਾ, ਤਾਂ ਕਰਕੇ ਤੈਨੂੰ ਮੈਂ ਮਾੜੀ ਲੱਗਦੀ ਆ।
ਖਾਣ ਪੀਣ ਦੀ ਕਹਿ ਰਿਹਾ ਮੈਂ। ਪਤਾ ਤਾਂ ਆਉਂਗੇ ਆਉਂਦੇ ਇਹ।
ਸ਼ੋਈ ਸ਼ੋਈ ਮੁਰਗੇ ਤਾਂ ਬੋਲੀ ਜਾਂਦੇ ਤੇ ਉਹਨਾਂ ਨੇ ਆਈਸਕ੍ਰੀਮ ਭਰ ਕੇ ਨਹੀਂ ਦਿੱਤੀ ਸੀ, ਆਪਾਂ ਉਂਗਲ ਨਾਲ ਪਾਤੀ।
ਖਾਣਾ ਖਾਣਾ।
ਇੱਧਰ ਇਹ।
ਸਾਰਾ ਇਹ ਪਤਾ ਹੈ, ਇੱਥੇ ਵੀ ਚੜ੍ਹ ਕੇ ਬਹਿ ਜਾ, ਕੋਈ ਡਰ ਨਹੀਂ ਹਨਾ ਬਾਈ। ਅੱਜ ਕਾਜਲ ਨੇ ਲਿਪਸਟਿਕ ਲਾਈ ਹੈ, ਪਹਿਲੇ ਦਿਨ ਬਾਹਰ ਆਈ ਹੈ।
ਆ ਮੇਰੀ ਲਿਪਸਟਿਕ ਬੜੀ ਅੱਜ ਮੈਂ ਨਾ ਪਹਿਲੀ ਵਾਰੀ ਲਾ ਕੇ ਆਈ ਹਾਂ। ਸਭ ਤੋਂ ਮੇਨ ਗੱਲ ਤੇ ਬਾਈ ਨੇ ਜਮਾ ਮੇਰੀ ਇੰਨੀ ਬੇਇੱਜ਼ਤੀ ਕਰਤੀ ਹੈ, ਮੈਂ ਦੁਬਾਰੇ ਲਾਣੀ ਨਹੀਂ ਹੈਗੀ ਉਹ। ਸਿੱਟ ਦੇਣੀ ਆ ਹੁਣ ਅੱਜ ਤੋਂ ਬਾਅਦ।
ਇਹ ਸਿੱਟੀ ਨਾ, ਮੈਂ ਲੈ ਜਾਊਂਗਾ ਤੇ ਭਾਬੀ।
ਹਾਂ, ਭਾਬੀ ਵਾਸਤੇ ਲੈ ਜਾਓ ਸਾਰਾ ਕੁਝ। ਭਾਬੀ ਆਏ, ਭਾਬੀ ਆਏ, ਭਾਬੀ ਆਏ। ਕੋਈ ਨਾ, ਘਰੇ ਚਲੋ। ਦੱਸ ਆ ਲਓ, ਆ ਗਰੀਬਾਂ ਨੂੰ ਮੈਂ ਲੈ ਕੇ ਚੱਲਿਆ ਗੱਡੀ 'ਚ ਬਿਠਾ ਕੇ। ਲਵੀ ਵੀਰੇ ਨੂੰ ਕੀ ਹਾਲਤ ਕੀਤੀ ਹੈ ਸਾਰੇ ਤੋਂ ਪਿੱਛੇ, ਬਾਹਲੀ ਮਾੜੀ ਕੀਤੀ। ਆ ਵਿਚਾਲੜਾ ਗਰੀਬ ਦੇਖ ਲਓ।
ਬੈਠਾ ਦੇਖ ਕਿਵੇਂ ਚੌੜਾ ਹੋ ਗਿਆ।
ਇੱਕ ਸਾਡਾ ਸੀਨੀਅਰ ਬਜ਼ੁਰਗ ਬੰਦਾ, ਇਹਨਾਂ ਨੂੰ ਵੀ ਮਿਲੋ।
ਮਾੜਾ ਜਿਹਾ ਹੋਰ ਲੱਤਾਂ ਚੌੜੀਆਂ ਕਰ ਲਾ ਉਧਰ।
ਉਹ ਕਿੱਧਰ?
ਲੋਕੀ ਬਣੀ ਕਰ ਲੈ ਇੱਕ ਅੱਧੀ।
ਵੀਰੇ, ਆਹ ਇੱਥੋਂ ਇੱਥੇ ਮੈਂ ਕੁਛ ਕਿਤੇ ਮਰਜ਼ੀ ਕਰ ਸਕਦਾ। ਇਹ ਸੀਟ ਪਿੱਛੇ ਲੜੀ ਜਾਂਦੇ ਨੇ ਯਾਰ, ਇਹਨਾਂ ਨੂੰ ਗੱਡੀ 'ਚ ਬਿਠਾਉਣਾ ਹੀ ਨਹੀਂ ਚਾਹੀਦਾ।
ਲੋਕੀ ਬਣੀ ਕਰ ਦੇ ਕਦੀ ਜਿਹੜਾ ਦੇਖ।
ਥੱਲੇ ਲਾ ਦੂੰਗੀ ਇਹਨੂੰ ਕਹਿ ਕੇ। ਇਹਨਾਂ ਨੂੰ ਥੱਲੇ ਲਾ ਦਈਏ? ਐਕਸਕਿਊਜ਼ ਮੀ, ਇਹਨਾਂ ਨੂੰ ਥੱਲੇ ਲਾ ਦਈਏ? ਨੋ। ਓ ਨਾ ਕਰਤਾ ਨਾ, ਨੋ। ਸਮਝ ਗਿਆ ਮੈਂ। ਗਾਣਾ ਗਾਓ।
ਕੀ ਜੇ ਅੱਜ ਅਸੀਂ ਹੋ ਗਏ ਬਗਾਨੇ ਨੀ, ਅੱਜ ਨਹੀਂ ਕੱਲ ਸਾਡੀ ਹੁੰਦੀ ਸੀ
ਰਕਾਨੇ ਨੀ।
ਇਹਨੂੰ ਕਿਹਨੇ
ਬਾਬਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ।
ਓ ਬਾਬਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਕਿਹਦੇ ਸਿੱਕਿਆਂ ਦਾ ਚੱਲ ਗਿਆ ਜ਼ੋਰ ਦੱਸ ਜਾ। ਰੱਬ ਦੇ
ਸਮਾਨ ਸਾਨੂੰ ਕਹਿਣ ਵਾਲਿਆ, ਬਣਾਏ ਕਿੰਨੇ ਹੋਰ ਦੱਸ ਜਾ।
ਰੱਬ ਸਾਡੇ ਜੇ
ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ, ਰੱਬ ਸਾਡੇ ਜੇ ਬਣਾਏ ਕਿੰਨੇ ਹੋਰ, ਕਿੰਨੇ ਹੋਰ, ਕਿੰਨੇ ਹੋਰ ਦੱਸ ਜਾ।
ਹੋਰ ਗਾਓ।
ਹਾਂ, ਸਹੀ।
ਹੋਰ ਗਾਓ।
ਕਰ ਕਰ ਵਾਦੇ।
ਮੇਰੇ ਆਂਦਾ ਕਰੋ ਕੈਮਰਾ ਮਾੜਾ ਜਿਹਾ।
ਕਰੀ ਦੱਸ ਕਿਹੜੀ ਸਜ਼ਾ ਤੈਨੂੰ ਲਾਈਏ ਵੈਰ ਨੇ। ਬੂਟੇ ਨੂੰ ਪਾਣੀ ਲਾਈ ਜਾਂਦਾ।
ਬੂਟੇ ਨੂੰ ਪਾਣੀ ਲਾਤਾ। ਕੀ ਬਣੀ? ਬਾਹਲੀ ਮਾੜੀ ਬਣ ਗਈ ਇਹ ਤਾਂ। ਧਿਆਨ ਨਹੀਂ ਸੀ ਪਰ।
ਓ ਯਾਰ, ਕਿਉਂ ਓਏ?
ਬੂਟਿਆਂ ਨੂੰ ਪਾਣੀ ਲੱਗੀ ਜਾਂਦਾ।
ਲੱਗਿਆ ਨਹੀਂ।
ਲੱਗ ਗਿਆ। ਹੁਣ ਤਾਂ ਬੂਟੇ ਖਿਲਣਗੇ।
ਦੱਸ ਤੇਰਾ ਪੁੱਤ ਹੈਡ ਡਾਊਨ ਕਰ।
ਹਾਂ।
ਚੰਗਾ।
ਚੰਗਾ ਭਲਾ ਹੁੰਦਾ ਸੀ ਮੋਨ ਕਾਸ ਤੋਂ।
ਰੋਵੇਗਾ ਤਾਂ।
ਵਾਹਿਗੁਰੂ ਜੀ। ਮੈਂ 27 ਚ ਲਾਇਆ ਇੱਥੋਂ, ਪਹਿਲੀ ਵਾਰੀ ਲਾਇਆ। ਇਹਨਾਂ ਨੇ ਪਹਿਲੀ ਵਾਰ ਗੱਡੀ ਦੇਖੀ, ਪਹਿਲੀ ਵਾਰ ਗੱਡੀ 'ਚ ਬੈਠੇ ਆ।
ਛੱਤਾਂ ਦੇ ਇਹਨਾਂ ਦੀ ਸੋਚ ਪਤਾ ਕਿੱਥੇ ਤੱਕ ਆ, ਛੱਤਾਂ ਦੇ ਹੱਥ ਲਾ ਲਾਈ ਲੱਗੇ ਇਹ ਬੰਦੇ ਦੀ ਸੋਚ ਇਹ ਬੰਦੇ ਦੀ ਸੋਚ ਦੇਖ।
ਤੂੰ ਹੀ ਚੈੱਕ ਕਰੀ ਜਾਂਦਾ। ਤੂੰ ਹੀ ਚੈੱਕ ਕਰੀ ਜਾਂਦਾ।
ਲੋਕੀ ਦੱਸਦੇ ਨੇ ਕਿਹੜਾ ਹੱਥ ਲੱਗਦੇ ਛੱਤ ਤੇ।
ਮੈਂ ਕਿਹਾ ਵੀ ਬਹੁਤ ਸੋਹਣੀ ਕਰੀ ਹੋਈ ਆ।
ਦੇਖ।
ਇਹ ਆ ਵੀ ਨੋਵਾ ਗੱਡੀ।
You know Sidhu Moosewala?
Huh?
Sidhu Moosewala singer.
Punjabi singer.
Punjabi singer.
No, sorry.
No?
Who shoot dead.
I don't know.
Sidhu Moosewala singer.
Your country, huh?
Yes, yes, Punjab, India.
India.
Yeah.
No Bangala, no.
Yes, yes, Bhangra, Bhangra,
Bhangra.
Banka, Bhangra.
Bangala. Sri Lanka.
Sri Lanka.
World wide singer Sidhu Moosewala.
ਇਹ Bengal ਦੀ ਗੱਲ ਕਰੀ ਜਾਂਦਾ, ਬੰਗਾਲ ਸ਼੍ਰੀਲੰਕਾ।
No, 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 Punjab, Punjab. World wide Sidhu Moosewala.
ਓਏ, ਸ਼੍ਰੀਲੰਕਾ ਵੀ ਤਾਂ ਇੰਡੀਆ 'ਚ ਹੀ ਆ।
ਹਾਂ, ਸ਼੍ਰੀਲੰਕਾ।
ਕੁੱਤੀ ਵਾਲਾ ਖੁਰਦ।
ਤਲਵੰਡੀ ਸਾਬੋ ਕੋਲੇ ਆ।
ਸ਼੍ਰੀਲੰਕਾ।
ਹਾਂ, ਤਲਵੰਡੀ ਸਾਬੋ।
YouTube searching.
ਬੁਢਲਾਡੇ ਵੀ ਦੀ ਜਾਣਾ ਪੈਂਦਾ।
Sidhu Moosewala, world wide singer, top singer.
Singer, I don't know. I don't know.
Singer, singer.
ਇਹਨਾਂ ਦਾ ਦਿਮਾਗ ਹਿੱਲਿਆ ਪਿਆ, ਇਹ ਨਾਟ ਵਰਕਿੰਗ, ਦਿਮਾਗ ਨਾਟ ਵਰਕਿੰਗ।
ਮਾਈਂਡ
ਇਹਨੂੰ YouTube ਤੇ ਕੱਢ ਕੇ ਦਿਖਾ।
ਹੈ, इन लोगों का दिमाग <laughs> काम नहीं
ਹਿੱਲਾ ਪੜਾ ਹੈ, इन लोगों का दिमाग ਹਿੱਲਾ ਪੜਾ ਹੈ।
ਪਹਿਲੀ ਵਾਰੀ ਤਾਂ ਗੱਡੀ 'ਚ ਬਿਠਾਇਆ ਇਹਨਾਂ ਨੂੰ ਮੈਂ।
ਉਹ ਵੀ ਨੋਵਾ ਚ ਹੈ।
ਛੱਤ ਤੇ ਹੱਥ ਲਾ ਲਾ ਦੇ।
Video.
Huh?
Video.
My blogger.
Me?
I am blogger.
We are vloggers, vlogger, YouTube video.
ਓ।
ਆਹ ਦੇਖ ਲਓ ਬਈ, ਇੱਥੇ ਬਾਹਰ ਕੁਰਸੀਆਂ ਕਿਵੇਂ ਰੱਖੀਆਂ ਰਹਿੰਦੀਆਂ ਨੇ ਸਾਰਾ ਦਿਨ ਰਾਤ ਘਾਹ ਘੂ। ਮੈਂ ਤਾਂ ਇਹ ਚੀਜ਼ ਦੇਖੀ ਬਾਹਰ ਆ ਕੇ ਆ। ਸੋ ਗਾਇਜ਼, ਅਸੀਂ ਪਹੁੰਚ ਚੁੱਕੇ ਆਪਣੀ ਲੋਕੇਸ਼ਨ ਤੇ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਹੁਣ ਜਾ ਕੇ ਅਸੀਂ ਸੋਵਾਂਗੇ, ਖਾਵਾਂਗੇ, ਪੀਵਾਂਗੇ, ਖਾ ਪੀ ਕੇ ਆਈ ਮੀਨ ਸੋ ਜਾਵਾਂਗੇ, ਕਿਉਂਕਿ ਫਿਰ ਅਸੀਂ ਜਾਣਾ ਰਾਤ ਨੂੰ ਕੰਮ ਤੇ। ਸੋ ਓਕੇ, ਇਹ ਥਕੇਲੇ ਬੰਦੇ ਉਧਰੋਂ ਲੈ ਕੇ ਆਈ ਇਹਨਾਂ ਨੂੰ ਮੈਂ ਗੱਡੀ ਤੇ।
ਧੰਨਵਾਦ ਤੇਰਾ ਸਾਨੂੰ ਗੱਡੀ ਤੇ ਲਿਆਉਣ ਵਾਸਤੇ।
It's okay. ये क्या है? मेरे बाल नहीं है। So guys, vlog, next vlog ਚ ਬਣੇ ਰਹੋ ਸਾਡੇ ਨਾਲ। ਓਕੇ, ਐਂਡ ਆਪਾਂ ਪਹੁੰਚ ਗਏ ਆਪਣੇ ਹੋਟਲ 'ਚ। ਹੁਣ ਜਾ ਕੇ ਆਪਾਂ ਕਰਾਂਗੇ ਰੈਸਟ। ਥੱਕ ਚੁੱਕੇ ਹਾਂ ਬਹੁਤ ਜ਼ਿਆਦਾ। ਮੇਰਾ ਰੂਮ ਬਹੁਤ ਉੱਪਰ ਜਾਣਾ ਪੈਂਦਾ। ਲਿਫਟ ਯੂਜ਼ ਨਹੀਂ ਕਰਦੇ ਸੀ because ਸਾਡੀ ਸਿਹਤ ਖਰਾਬ ਨਾ ਹੋਵੇ ਤਾਂ ਕਰਕੇ। ਓਕੇ ਗਾਇਸ, ਬਾਏ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ।